Water Cannon ਵਾਲੇ ਨਵਦੀਪ ਜਲਵੇੜਾ ਨੇ ਸਰਕਾਰ ਤੇ ਨਿਸ਼ਾਨੇ ਸਾਧੇ ਨੇ, ਖਰੀਆਂ ਖਰੀਆਂ ਸੁਣਾਈਆਂ ਨੇ ਸਰਕਾਰ ਨੂੰ। ਤਾਂ ਦੱਸ ਦਈਏ ਕਿ ਸਮਾਣਾ ਵਿਖੇ ਬੇਅਦਬੀ ਰੋਕੂ ਮੋਰਚਾ ਚੱਲ ਰਿਹਾ, ਜਿੱਥੇ ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਮੋਰਚੇ ਤੇ ਬੈਠੇ ਨੇ ਲੰਮੇ ਸਮੇਂ ਤੋਂ, ਤਾਂ ਬੇਅਦਬੀ ਦੇ ਇਨਸਾਫ ਲਈ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ ਸਰਕਾਰ ਤੋਂ। ਤਾਂ ਉੱਥੇ ਹੀ ਨਵਦੀਪ ਜਲਵੇੜਾ ਨੇ ਕਿਸਾਨਾਂ ਨੂੰ ਅਪੀਲ ਵੀ ਕੀਤੀ ਹੈ ਤੇ ਨਾਲ ਹੀ ਉਹਨਾਂ ਦੀ ਤੁਹਾਨੂੰ ਧਮਾਕੇਦਾਰ ਸਪੀਚ ਵੀ ਸੁਣਾ ਦਿੰਨੇ ਆ।
ਇੱਕ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੋਂ ਨਤਮਸਤਕ ਹੋ ਕੇ ਚੱਲਦਾ ਸੀ, ਉਹਨਾਂ ਤੋਂ ਪ੍ਰੇਰਣਾ ਲੈ ਕੇ ਚੱਲਦਾ ਸੀਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਿਖਾਉਂਦੇ ਨੇ, ਭਾਈ ਕੋਈ ਜਾਤ ਪਾਤ ਨਹੀਂ ਹੈਗੀ, ਸਾਰੇ ਧਰਮ ਇੱਕ ਬਰਾਬਰ ਨੇ। ਤੇ ਫਿਰ ਜਿਵੇਂ ਦਰਬਾਰ ਸਾਹਿਬ ਸੋਨਾ ਚੜਾਇਆ ਜਾਂਦਾ ਸੀ, ਉਵੇਂ ਹੀ ਮੰਦਰਾਂ ਤੇ ਸੋਨਾ ਚੜਾਇਆ ਜਾਂਦਾ ਸੀ, ਉਵੇਂ ਹੀ ਮਸਜਿਦਾਂ ਬਣਾਈਆਂ ਜਾਂਦੀਆਂ ਸੀਗੀਆਂ। ਉਹ ਰਾਜ ਸੀਗਾ ਸੱਚਾ ਸੁੱਚਾ ਰਾਜ, ਜਿੱਥੇ ਹਰ ਇੱਕ ਬੰਦੇ ਨੂੰ ਨਿਆਂ ਮਿਲਦਾ ਸੀਗਾ, ਹਰ ਇੱਕ ਕਿੱਤੇ ਦਾ ਸਨਮਾਨ ਹੁੰਦਾ ਸੀਗਾ, ਜਿੱਥੇ ਲੋਕ ਸੁਖੀ ਬਸਦੇ ਸੀ। ਹਰ ਇੱਕ ਰਾਜ ਹੈ ਦਿੱਲੀ ਦਾ ਰਾਜ। ਉਹ ਦਿੱਲੀ ਦਾ ਰਾਜ ਜਿਹੜਾ 84 'ਚ ਸਾਡੇ ਦਰਬਾਰ ਸਾਹਿਬ ਟੈਂਕ ਚੜਾ ਕੇ ਗਿਆ, ਜਿਹਨੇ 25,000 ਨੌਜਵਾਨ ਸਾਡੇ ਬੇਕਸੂਰੇ ਮਾਰਤੇ, ਨਹਿਰਾਂ 'ਚ ਰੋੜਤੇ, ਜਿਹਨੇ 3.5 ਲੱਖ ਸਿੱਖ ਕੌਮ ਦੇ ਬੀਬੀਆਂ ਬੱਚੇ ਮਾਰੇ। ਉਹ ਗੰਦਾ ਰਾਜ ਜਿਹੜਾ ਅੱਜ ਦਿੱਲੀ ਤੋਂ ਚੱਲਦਾ ਆ, ਇੱਕ ਉਹ ਰਾਜ ਆ। ਤੁਸੀਂ ਉਮੀਦ ਕਰਦੇ ਹੋ ਵੀ ਉਹ ਰਾਜ ਤੁਹਾਨੂੰ ਕਾਨੂੰਨ ਬਣਾ ਕੇ ਦਊਗਾ, ਜਿਹਦਾ ਰਾਜ ਇਸ ਕਰਕੇ ਚੱਲਦਾ ਵੀ ਬੇਅਦਬੀਆਂ ਕਰਾਉਣੀਆਂ ਨੇ, ਪੰਜਾਬ ਨੂੰ ਅਨਸਟੇਬਲ ਰੱਖਣਾ ਆ, ਪੰਜਾਬ ਕਦੇ ਸੁਖੀ ਨਾ ਬਸੇ, ਇੱਥੇ ਦੇ ਲੋਕ ਨਾ ਇਹਨਾਂ ਚੀਜ਼ਾਂ 'ਚ ਹੀ ਉਲਝੇ ਰਹਿਣ, ਤਾਂ ਕਰਕੇ ਅਗਲੇ ਬੇਅਦਬੀਆਂ ਕਰਦੇ ਨੇ, ਤਾਂ ਕਰਕੇ ਅਗਲੇ ਇੱਥੇ ਨਸ਼ੇ ਵਾੜਦੇ ਨੇ, ਤਾਂ ਕਰਕੇ ਪਾਣੀਆਂ ਨਾਲ ਹਮਲੇ ਕੀਤੇ ਜਾਂਦੇ ਨੇ, ਤਾਂ ਕਰਕੇ ਇੱਥੇ ਭਈਏ ਵਾੜੇ ਜਾਂਦੇ ਨੇ। ਭਾਈ ਤੁਹਾਡੀ ਨਸਲ ਖਰਾਬ ਕਰਨੀ ਆ ਪੰਜਾਬ ਦੀ, ਤੁਹਾਡੀ ਡੈਮੋਗ੍ਰਾਫੀ ਖਰਾਬ ਕਰਨੀ ਆ ਪੰਜਾਬ ਦੀ, ਪੰਜਾਬ ਉਜਾੜਨਾ ਹੈ। ਤੁਸੀਂ ਉਮੀਦ ਕਰਦੇ ਹੋ ਵੀ ਉਹ ਸਾਨੂੰ ਕਾਨੂੰਨ ਬਣਾ ਕੇ ਦੇਣਗੇ? ਤੁਹਾਡਾ ਹੱਲ ਸਿਰਫ ਇੱਕ ਹੈ ਸਿੱਖ ਕੌਮ ਦਾ, ਤੁਹਾਡਾ ਹੱਲ ਹੈ ਆਜ਼ਾਦੀ। ਜਦੋਂ ਤੱਕ ਆਜ਼ਾਦੀ ਦੀ ਸੋਚ ਨਹੀਂ ਰੱਖੋਗੇ, ਇਸ ਗੰਦੇ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਨਹੀਂ ਕਰੋਗੇ, ਸਿੱਖ ਕੌਮ ਦੇ ਘਰ ਘਰ 'ਚ ਗੱਲ ਨਹੀਂ ਚੱਲੂਗੀ ਆਜ਼ਾਦੀ ਦੀ, ਉਦੋਂ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ। ਤੁਹਾਡਾ ਮਸਲਾ ਤੁਹਾਡੇ ਰਾਜ ਨੇ ਹੱਲ ਕਰਨਾ ਆ। ਫਿਰ ਕਾਨੂੰਨ ਵੀ ਬੇਅਦਬੀ ਵਾਲੇ ਬਣ ਜਾਣਗੇ, ਫਿਰ ਸਾਰਿਆਂ ਲਈ ਇੱਕ ਕਾਨੂੰਨ ਹੋਊਗਾ। ਅਸੀਂ ਤਾਂ ਸਿਰਫ ਬੇਨਤੀ ਕਰ ਸਕਦੇ ਹਾਂ ਵੀ ਘਰ ਘਰ 'ਚ ਆਜ਼ਾਦੀ ਦੀ ਗੱਲ ਚੱਲੇ, ਪਰ ਭਾਈ ਹਜੇ ਅਸੀਂ ਗੁਲਾਮੀ ਕੱਟ ਰਹੇ ਹਾਂ ਇਸ ਦੇਸ਼ ਦੇ ਅੰਦਰ।
ਗੁਲਾਮੀ ਕੱਟ ਰਹੇ ਆ, ਸਰਵਾਈਵ ਕਰਨਾ ਆ। ਸਾਨੂੰ ਇਹ ਵੀ ਪਤਾ, ਅਸੀਂ ਖੇਤੀ ਦੀ ਲੜਾਈ ਲੜਦੇ ਆ ਨਾ, ਵੀ ਸਾਨੂੰ ਇਹਨਾਂ ਨੇ ਕਦੀ ਸਾਡੀ ਖੇਤੀ ਨੂੰ ਠੀਕ ਨਹੀਂ ਕਰਨਾ, ਕੋਈ ਇਹੋ ਜਿਹੀ ਨੀਤੀ ਨਹੀਂ ਬਣਾਉਣੀ ਜਿਹਦੇ ਨਾਲ ਸਾਡੀ ਖੇਤੀ ਠੀਕ ਹੋ ਜੇ। ਸਾਨੂੰ ਪਤਾ ਸਾਡੀ ਖੇਤੀ ਦਾ ਹੱਲ ਹੋਣਾ ਸਾਡੇ ਰਾਜ 'ਚ ਹੋਣਾ ਆ। ਪਰ ਅਸੀਂ ਲੜਦੇ ਆ ਐਮਐਸਪੀ ਦੇ ਗਰੰਟੀ ਕਾਨੂੰਨ ਲਈ, ਅਸੀਂ ਲੜਦੇ ਆ ਕਰਜ਼ਾ ਮੁਕਤੀ ਲਈ। ਇਸ ਕਰਕੇ ਲੜਦੇ ਆ ਭਾਈ ਵੀ ਇੱਥੇ ਰਹਿਣਾ ਆ, ਇੱਥੇ ਆਪਣੀ ਗੁਜ਼ਰ ਬਸਰ ਕਰਨੀ ਆ। ਐਵੇਂ ਹੀ ਭਾਈ ਗੁਰਜੀਤ ਸਿੰਘ, ਉਹ ਇਸ ਕਰਕੇ ਟਾਵਰ ਤੇ ਚੜ੍ਹੇ ਨੇ ਵੀ ਭਾਈ ਅਸੀਂ ਇਸ ਦੇਸ਼ ਦੇ ਵਸਿੰਦੇ ਆ, ਸਾਡਾ ਧਰਮ ਹੈ ਸਿੱਖ ਧਰਮ, ਅਗਰ ਕੋਈ ਇਹਦੀ ਬੇਅਦਬੀ ਕਰਦਾ ਆ, ਉਹਦੇ ਲਈ ਕਾਨੂੰਨ ਬਣਨਾ ਚਾਹੀਦਾ ਤੇ ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਕਾਨੂੰਨ ਬਣੂਗਾ ਕਿਵੇਂ? ਕਾਨੂੰਨ ਬਣੂਗਾ ਸਿਰ ਜੋੜ ਕੇ, ਜਦੋਂ ਸਾਰੀ ਸਿੱਖ ਕੌਮ ਸੜਕਾਂ ਤੇ ਹੋਊਗੀ ਨਾ, ਜਦੋਂ ਸਾਰੀ ਸਿੱਖ ਕੌਮ ਧਰਮ ਦੇ ਨਾਲ ਜੁੜੂਗੀ, ਬਾਣੀ ਦੇ ਨਾਲ ਜੁੜੂਗੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੂਗੀ। ਜਿਹੜਾ ਪਿਆਰ ਅੱਜ ਭਾਈ ਗੁਰਜੀਤ ਸਿੰਘ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਆਪਣੇ ਧਰਮ ਨੂੰ, ਜਿੱਦਣ ਸਾਰੀ ਕੌਮ ਕਰਨ ਲੱਗੀ ਨਾ, ਔਰ ਸਾਰੀ ਕੌਮ ਸੜਕਾਂ ਤੇ ਆ ਗਈ ਔਰ ਇਹਨਾਂ ਲੀਡਰਾਂ ਦੇ ਕੱਪੜੇ ਪਾੜਨ ਲੱਗੀ ਨਾ, ਉੱਥੇ ਇਸ ਦੇਸ਼ 'ਚ ਵੀ ਕਾਨੂੰਨ ਬਣ ਜਾਊਗਾ। ਪਰ ਹੱਲ ਤੁਹਾਡਾ ਰਾਜ ਹੈ। ਰਾਜ ਨੇ ਤੁਹਾਡੇ ਸਾਰੇ ਮਸਲੇ ਹੱਲ ਕਰਨੇ ਨੇ।